ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਰਾਮਪੁਰਾ। ਬਹੁਤ ਚੰਗੀਆਂ ਮੱਝਾਂ ਇੱਥੇ ਪਹੁੰਚੀਆਂ ਹੋਈਆਂ, ਟੌਪ ਦੇ ਨਗੀਨੇ, ਬਹੁਤ ਵੱਡੇ ਅਡਰ ਦੀ ਬਾਈ ਮੱਝ ਲੈ ਕੇ ਪਹੁੰਚੇ ਹੋਏ ਆ। ਬਹੁਤ ਹੀ ਵਧੀਆ ਬਿੱਠ ਪੁੜੇ ਦੀ ਚੰਗੀ ਆ, ਬਹੁਤ ਵੱਡੇ ਅਡਰ ਦੀ। ਬਹੁਤ ਹੀ ਵਧੀਆ ਥਣ ਲੇਵੇ ਦੀ ਸਾਫ ਆ ਬਾਈ ਜੀ, ਚੰਗੇ ਅਡਰ ਦੀ ਮੱਝ। ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਣੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਕੀ ਹਾਲ ਆ? ਸਤਿ ਸ੍ਰੀ ਅਕਾਲ।
ਠੀਕ ਠਾਕ, ਵਧੀਆ ਜੀ।
ਕਿਹੜੇ ਪਿੰਡੋਂ ਪਹੁੰਚੇ ਹੋ?
ਪਿੰਡ ਨਾਥਪੁਰਾ ਜੀ।
ਨਾਥਪੁਰ ਨਥਾਣੇ ਕੋਲੇ?
ਹਾਂਜੀ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਸੂਈ ਹੋਈ ਹੈ ਮੱਝ ਇਹ?
ਹਾਂਜੀ ਹਾਂਜੀ, ਸੂਈ ਪਈ।
ਆਹ ਬੱਚਾ ਇਹਦੇ ਨਾਲ ਹੈ। ਆਹ ਬੱਚਾ ਬਾਈ ਜੀ ਇਹ ਮੱਝ ਦਾ। ਤੇ ਕਿਹੜੇ ਸੂਈ ਸੂਈ ਹੋਈ ਆ?
ਸੂਏ ਤੀਜੇ ਸੂਏ ਸੂਈ ਵੀ ਹੈ ਜੀ।
ਕਿੰਨਾ ਦੁੱਧ ਦੇਊ ਤਕਰੀਬਨ ਇਹਦੀ?
ਦੁੱਧ ਵੀਹ ਕਿਲੋ ਦੀ ਗਾਰੰਟੀ ਹੈ ਜੀ ਹੁਣ।
ਪੱਕਾ ਵੀਹ ਕਿਲੋ ਬਾਹਲਾ ਹੁੰਦਾ?
ਹਾਂ, ਨਹੀਂ ਜੀ, ਗਾਰੰਟੀ ਹੈ ਜੀ।
ਅੱਛਾ, ਦੇਊਗੀ।
ਹਾਂਜੀ ਹਾਂਜੀ।
ਤੇ ਕੀ ਰੇਟ ਕਰਤਾ ਬਾਈ?
ਰੇਟ ਜੀ ਦੋ ਵੀਹ ਹੈ ਜੀ।
ਮਾਣ ਤਾਨ ਕਰ ਦੋਗੇ?
ਹਾਂ, ਮਾਣ ਤਾਨ ਹੋ ਜੂਗਾ।
ਨੰਬਰ ਬੋਲ ਦਿਓ।
ਬਾਹਠ ਅੱਠ ਸੌ ਛੇ ਚੌਵੀ ਇੱਕ ਸੌ ਇਕਹੱਤਰ।
ਇੱਕ ਵਾਰੀ ਹੋਰ ਬੋਲ।
ਬਾਹਠ ਅੱਠ ਸੌ ਛੇ ਚੌਵੀ ਇੱਕ ਸੌ ਇਕਹੱਤਰ।
ਬਹੁਤ ਬਹੁਤ ਮਿਹਰਬਾਨੀ ਬਾਈ ਜੀ। ਗੱਲਬਾਤ ਬਾਈ ਨਾਲ ਕਰ ਸਕਦੇ ਹੋ। ਬਹੁਤ ਚੰਗੀ ਦੁੱਧ ਵਾਲੀ ਮੱਝ ਆ, ਮੰਡੀ ਰਾਮਪੁਰਾ ਤੇ ਪਹੁੰਚੀ ਹੋਈ ਆ, ਬਹੁਤ ਖੁੱਲੇ ਅਡਰ ਦੀ, ਬਹੁਤ ਹੀ ਵਧੀਆ।
ਬੌਲਾ ਸਾਫ ਕੀਤੀ ਵੀ ਹੈ ਸਾਰੀ, ਫੁੱਲ ਗਾਰੰਟੀ ਹੈ।
ਕਿੰਨੇ ਦਿਨ ਹੋਏ ਸੂਈ ਨੂੰ?
ਸੂਣਾ ਜੀ ਦੂਜਾ ਦਿਨ ਆ ਜੀ।
ਦੂਜਾ ਦਿਨ, ਠੀਕ ਆ। ਹੋਰ ਕਿਹੜੀ ਆਪਣੀ ਮੱਝ? ਇੱਕ ਮੱਝ ਆਹ ਲੈ ਕੇ ਆਏ ਹੋਏ ਬਾਈ ਜੀ, ਬਹੁਤ ਵਧੀਆ। ਇਹ ਸੂਣ ਵਾਲੀ ਕਿਵੇਂ ਆ?
ਇਹ ਆਪਣੀ ਦਸਾਂ ਦੀ ਕੱਚੀ ਸੂਈ ਵੀ ਹੈ ਜੀ ਇਹ।
ਅੱਛਾ, ਤੇ ਇਹ ਕਿੰਨਾ ਦੁੱਧ ਦੇਊ?
ਦੁੱਧ ਇਹ ਦੇ ਦੂ ਚੌਦਾਂ ਪੰਦਰਾਂ ਕਿਲੋ ਜੀ।
ਇਹਦਾ ਕੀ ਰੇਟ ਕਰਤਾ?
ਮੁੱਲ ਜੀ ਇੱਕ ਸੱਤਰ ਆ ਜੀ।
ਮੁੱਲ ਇੱਕ ਸੱਤਰ, ਨੰਬਰ ਹੈਗਾ ਆਪਣਾ ਉਹ ਵੀ। ਬਹੁਤ ਵਧੀਆ ਚੰਗੀਆਂ ਮੱਝਾਂ ਬਾਈ ਜੀ, ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਮੰਡੀ ਰਾਮਪੁਰਾ ਤੇ ਲੈ ਕੇ ਪਹੁੰਚੇ ਹੋਏ ਆ। ਗਾਂ ਵੀ ਆਪਣੀ ਆ? ਆ ਗਾਂ ਵੀ ਲੈ ਕੇ ਆਇਆ ਹੋਇਆ ਬਾਈ।
ਬਣਨਾ ਤਾਂ ਹੈਗਾ।
ਇਹ ਕਿਹੜੇ ਸੂਈ ਸੂਈ ਹੋਈ ਆ?
ਇਹ ਸੂਏ ਦੂਜੇ ਸੂਏ ਸੂਈ ਵੀ ਹੈ ਜੀ।
ਇਹ ਕਿੰਨਾ ਦੁੱਧ ਦੇਊ?
ਦੁੱਧ ਜੀ ਹੁਣ ਹੈਗਾ ਜੀ ਪੰਦਰਾਂ ਕਿਲੋ ਬਾਅਦ।
ਅੱਛਾ, ਇਹਦਾ ਕੀ ਰੇਟ ਕਰਤਾ?
ਰੇਟ ਜੀ ਸੱਤਰ ਹਜ਼ਾਰ ਆ ਜੀ।
ਸੱਤਰ ਹਜ਼ਾਰ ਲੈਣ ਦੇਣ।
ਹਾਂਜੀ ਹਾਂਜੀ।
ਨੰਬਰ ਇੱਕ ਵਾਰੀ ਹੋਰ।
ਬਾਹਠ ਅੱਠ ਸੌ ਛੇ ਚੌਵੀ ਇੱਕ ਸੌ ਇਕਹੱਤਰ।
ਬਹੁਤ ਵਧੀਆ ਬਾਈ ਜੀ, ਦੋ ਮੱਝਾਂ ਇੱਕ ਗਾਂ ਲੈ ਕੇ ਪਹੁੰਚੇ ਹੋਏ ਆ ਬਾਈ ਨਾਥਪੁਰੇ ਤੋਂ। ਬਹੁਤ ਹੀ ਵਧੀਆ ਵੱਡੇ ਅਡਰ ਵਾਲੀ ਮੱਝ ਆ ਖੜੀ ਜਿਹੜੇ ਬਾਈ ਲੈ ਕੇ ਪਹੁੰਚੇ ਹੋਏ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਜੀ। ਇਹ ਨਿੱਤ ਨਵੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ। ਤੇ ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ, ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਸੱਲੀ ਆਪਣੀ ਆਪ ਕਰਨੀ ਹੈ ਬਾਈ ਜੀ। ਬਹੁਤ ਬਹੁਤ ਮਿਹਰਬਾਨੀ।